ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੀ ਟ੍ਰਿਪਲ ਐਸ ਬੀ ਨੇ ਸਾਰੇ ਪੇਪਰਾਂ ਦੀ ਮਿਤੀ ਦਾ ਐਲਾਨ ਕਰ ਦਿੱਤਾ। ਜੋ ਹੁਣ ਤੱਕ ਪੀ ਟ੍ਰਿਪਲ ਐਸ ਬੀ ਦੀਆਂ ਐਡਵਰਟਾਈਜ਼ਮੈਂਟਾਂ ਸੀ, ਠੀਕ ਆ, ਜਿਨ੍ਹਾਂ ਦੇ ਤੁਸੀਂ ਪੇਪਰ ਭਰ ਚੁੱਕੇ ਆ, ਉਹਨਾਂ ਸਾਰਿਆਂ ਦਾ ਆਉਣ ਵਾਲੇ ਤਿੰਨ ਚਾਰ ਮਹੀਨੇ ਦੇ ਵਿੱਚ ਪੇਪਰ ਹੋ ਜਾਣਗੇ, ਠੀਕ ਆ। ਤੁਹਾਡੇ ਸਾਹਮਣੇ ਅੱਜ ਡੇਟ ਸ਼ੀਟ ਆਪਾਂ ਦਿਖਾਵਾਂਗੇ ਤੁਹਾਨੂੰ। ਇੱਕ ਵਾਰ ਦੇ ਵਿੱਚ ਸਾਰੀ ਡੇਟ ਸ਼ੀਟ ਪੇਸ਼ ਕਰਤੀ ਪੀ ਟ੍ਰਿਪਲ ਐਸ ਬੀ ਨੇ, ਠੀਕ ਆ, ਤੇ ਤੁਹਾਨੂੰ ਪਤਾ ਲੱਗ ਜਾਏਗਾ ਜਿਹੜਾ ਤੁਸੀਂ ਪੇਪਰ ਭਰਿਆ ਉਹ ਕਿੰਨੀ ਤਰੀਕ ਨੂੰ ਹੋਵੇਗਾ, ਠੀਕ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆ ਕਿ ਆਪਣਾ ਚੈਨਲ ਆ Nokri Guru ਟੈਲੀਗ੍ਰਾਮ ਦੇ ਉੱਤੇ, ਠੀਕ ਆ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਇੱਥੇ ਹਰੇਕ ਭਰਤੀ ਬਾਰੇ, ਠੀਕ ਆ, ਇੰਡੀਆ ਲੈਵਲ ਦੀ, ਪੰਜਾਬ ਲੈਵਲ ਦੀ ਹਰੇਕ ਭਰਤੀ ਬਾਰੇ ਨੋਟੀਫਿਕੇਸ਼ਨ ਤੁਹਾਨੂੰ ਇੱਥੇ ਸਭ ਤੋਂ ਪਹਿਲਾਂ ਮਿਲੇਗਾ, Nokri Guru ਟੈਲੀਗ੍ਰਾਮ, ਠੀਕ ਆ, ਇਸ ਨੂੰ ਜੁਆਇਨ ਕਰ ਲਓ। ਤੇ ਇੱਕ ਆਪਣੀ ਐਪ ਆ ਜਿਸ ਦੇ ਉੱਤੇ ਆਪਾਂ ਨੇ ਕਾਂਸਟੇਬਲ ਦੇ ਪੇਪਰ ਦਾ ਡਾਟਾ ਵੀ ਪਾਇਆ ਹੋਇਆ ਸੀ, ਠੀਕ ਆ। ਕਾਂਸਟੇਬਲ ਦੇ ਪੇਪਰ ਲਈ ਸਪੈਸ਼ਲ ਮਹਾਪੈਕ ਬੱਚਿਆਂ ਨੂੰ ਪ੍ਰੋਵਾਈਡ ਕਰਾਇਆ, Nokri Guru ਐਪ ਆ, ਠੀਕ ਆ, ਉਹਦਾ ਲਿੰਕ ਵੀ ਤੁਹਾਨੂੰ ਮਿਲ ਜਾਏਗਾ। ਉਸ ਦੇ ਉੱਤੇ ਆਪਾਂ ਇਹਨਾਂ ਪੇਪਰਾਂ ਲਈ ਮਟੀਰੀਅਲ ਲੈ ਕੇ ਆਵਾਂਗੇ, ਠੀਕ ਆ, ਕਰੰਟ ਅਫੇਅਰ ਵੀ ਪਾਵਾਂਗੇ, ਉਹਨੂੰ ਵੀ ਤੁਸੀਂ ਜੁਆਇਨ ਕਰਨਾ, ਉਹਦਾ ਲਿੰਕ ਤੁਹਾਨੂੰ ਇਸ ਨੰਬਰ ਰਾਹੀਂ ਮਿਲ ਜਾਏਗਾ, ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਰਾਹੀਂ, ਠੀਕ ਆ। ਇਸ ਨੰਬਰ ਦੇ ਉੱਤੇ ਵੀ ਤੁਸੀਂ ਮੈਸੇਜ ਕਰ ਸਕਦੇ ਆ ਜੇ ਤੁਸੀਂ ਟੈਲੀਗ੍ਰਾਮ Nokri Guru ਦਾ ਲਿੰਕ ਲੈਣਾ ਤੇ ਐਪ ਦਾ ਲਿੰਕ ਲੈਣਾ। ਐਪ ਦੇ ਵਿੱਚ ਜੁਆਇਨ ਕਰਨ ਦਾ ਇਹ ਬੈਨੀਫਿਟ ਹੈ ਕਿ ਤੁਹਾਨੂੰ ਜਦੋਂ ਵੀ ਆਪਾਂ ਕੋਰਸ ਅਪਲੋਡ ਕਰਾਂਗੇ ਐਪ ਦੇ ਵਿੱਚ, ਤੁਹਾਨੂੰ ਤੁਰੰਤ ਮਿਲ ਜਾਏਗਾ, ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ, ਠੀਕ ਆ। ਸੁਨਹਿਰੀ ਮੌਕਾ, ਸੁਨਹਿਰੀ ਮੌਕੇ ਦਾ ਫਾਇਦਾ ਉਠਾਓ, ਠੀਕ ਆ। ਕੋਰਸ ਤੋਂ ਜਲਦੀ ਤੋਂ ਜਲਦੀ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿਓ। ਕਰੰਟ ਅਫੇਅਰ ਆਪਾਂ ਜਲਦੀ ਲੈ ਕੇ ਆਵਾਂਗੇ ਕਿਉਂਕਿ ਕਰੰਟ ਅਫੇਅਰ ਦਾ ਬਹੁਤ ਜ਼ਿਆਦਾ ਮੇਨ ਰੋਲ ਆ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ ਦੇ ਵਿੱਚ। ਲਗਭਗ ਵੀਹ ਨੰਬਰ ਦੀ ਕਰੰਟ ਅਫੇਅਰ ਆਉਣ ਵਾਲੀ ਹੈ, ਠੀਕ ਆ। ਕਰੰਟ ਅਫੇਅਰ ਦੀ ਆਪਾਂ ਨਾ ਕੈਟਾਗਰੀ ਵਾਈਜ਼ ਪੀ ਡੀ ਐਫਾਂ ਲੈ ਕੇ ਆਵਾਂਗੇ, ਐਪ ਦੇ ਵਿੱਚ ਪਾਵਾਂਗੇ, ਅਪਲੋਡ ਕਰਾਂਗੇ, ਜਿਵੇਂ ਸਪੋਰਟਸ ਦੀਆਂ, ਸਾਇੰਸ ਐਂਡ ਟੈਕਨੋਲੋਜੀ ਦੀਆਂ, ਗੌਰਮੈਂਟ ਸਕੀਮਸ ਦੀਆਂ, ਹੈ ਨਾ, ਨੈਸ਼ਨਲ ਇੰਟਰਨੈਸ਼ਨਲ ਦੀਆਂ, ਠੀਕ ਆ। ਆਪਾਂ ਐਮ ਸੀ ਕਿਊ ਵੀ ਵਨ ਲਾਈਨਰ ਫਾਰਮ ਦੇ ਵਿੱਚ ਲੈ ਕੇ ਆਵਾਂਗੇ, ਠੀਕ ਆ। ਬਹੁਤ ਹੀ ਸੁਖਾਲੇ ਤਰੀਕੇ ਨਾਲ ਤੁਹਾਡੀ ਕਰੰਟ ਅਫੇਅਰ ਕਵਰ ਕਰਵਾ ਦੇਵਾਂਗੇ, ਐਪ ਦੇ ਵਿੱਚ ਪਾ ਦਾਂਗੇ। ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਇਸ ਚੈਨਲ ਦੇ ਉੱਤੇ ਆਪਾਂ ਹੁਣ ਕਰੰਟ ਅਫੇਅਰ ਦੀ ਵੀਡੀਓ ਲੈ ਕੇ ਆਇਆ ਕਰਾਂਗੇ, ਠੀਕ ਆ। ਤੁਹਾਡੀ ਪਰਫੈਕਟ ਤਿਆਰੀ ਕਰਵਾਵਾਂਗੇ ਕਰੰਟ ਅਫੇਅਰ, ਤਾਂ ਤੁਸੀਂ ਨਿਸ਼ਚਿੰਤ ਹੋ ਕੇ ਇਸ ਚੈਨਲ ਦੇ ਉੱਤੇ ਤਿਆਰੀ ਕਰ ਸਕਦੇ ਹੋ, ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਐਡਵਰਟਾਈਜ਼ਮੈਂਟ ਛੇ ਦੋ ਹਜ਼ਾਰ ਤੇਈ ਜਿਹੜੀ ਨਿਕਲੀ ਸੀ, ਜਿਸ ਦੇ ਵਿੱਚ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਤੇ ਵਿਭਾਗ ਦਾ ਨਾਮ ਸਥਾਨਕ ਸਰਕਾਰਾਂ, ਲੋਕਲ ਗਵਰਨਮੈਂਟ ਦੇ ਵਿੱਚ ਸੀਨੀਅਰ ਅਸਿਸਟੈਂਟ ਤੇ ਇੰਸਪੈਕਟਰ ਦੀਆਂ ਪੋਸਟਾਂ ਨਿਕਲੀਆਂ ਸੀ। ਇਹਦੀ ਹਜੇ ਡੇਟ ਦਾ ਕੋਈ ਅਨਾਉਂਸ ਨਹੀਂ ਹੋਇਆ, ਪਰ ਇਹਦੇ ਸਕਿੱਲ ਟੈਸਟ ਅਨਾਉਂਸ ਕਰਤਾ। Skill test means typing test. Typing test ਉਦੋਂ ਹੀ ਹੁੰਦਾ ਜਦੋਂ ਪੇਪਰ ਹੁੰਦਾ। ਮਤਲਬ ਕਿ ਤੁਸੀਂ ਪਹਿਲਾਂ ਇਸ ਤੋਂ ਆਈਡੀਆ ਲਗਾ ਸਕਦੇ ਕਿ ਬਾਰਾਂ ਅਕਤੂਬਰ ਜਾਂ ਤੇਰਾਂ ਅਕਤੂਬਰ ਨੂੰ ਤੁਹਾਡਾ ਟਾਈਪਿੰਗ ਟੈਸਟ ਹੋਣਾ। ਟਾਈਪਿੰਗ ਟੈਸਟ ਤੋਂ ਪਹਿਲਾਂ ਪੇਪਰ ਹੁੰਦਾ, ਤੁਹਾਨੂੰ ਇਹ ਪਤਾ ਹੈ ਕਿ ਅਕਤੂਬਰ ਤੋਂ ਪਹਿਲਾਂ ਪਹਿਲਾਂ ਪੇਪਰ ਹੋ ਜਾਏਗਾ ਤੁਹਾਡਾ, ਅਕਤੂਬਰ ਤੋਂ ਬਾਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਪੇਪਰ ਹੋ ਜਾਏਗਾ, ਠੀਕ ਆ। ਉਰੇ ਹਜੇ ਤਰੀਕ ਨਹੀਂ ਪਾਈ, ਤਰੀਕ ਆ ਜਾਏਗੀ, ਬਾਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਤੁਹਾਡਾ ਪੇਪਰ ਹੋ ਜਾਏਗਾ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ। ਤੇ ਦੂਜੀ ਐਡਵਰਟਾਈਜ਼ਮੈਂਟ ਕਿਹੜੀ ਆ? ਸੱਤ ਦੋ ਹਜ਼ਾਰ ਤੇਈ। ਸੱਤ ਦੋ ਹਜ਼ਾਰ ਤੇਈ ਕਿਹੜੀ ਐਡਵਰਟਾਈਜ਼ਮੈਂਟ ਸੀ? ਜੂਨੀਅਰ ਸਕੇਲ ਸਟੈਨੋਗ੍ਰਾਫਰ ਰੱਖਣੇ ਸੀ ਪਸ਼ੂ ਪਾਲਣ ਵਿਭਾਗ ਦੇ ਵਿੱਚ, ਠੀਕ ਆ। ਇਹਦੀ ਐਗਜ਼ਾਮ ਦੀ ਤਰੀਕ, ਪੇਪਰ ਦੀ ਤਰੀਕ ਇਕੱਤੀ ਅੱਠ ਦੋ ਹਜ਼ਾਰ ਚੌਵੀ ਆ, ਠੀਕ ਆ। ਤੇ ਉਹ ਤੋਂ ਬਾਅਦ ਜਿਹੜਾ ਸਕਿੱਲ ਟੈਸਟ ਹੁੰਦਾ, ਸਟੈਨੋ ਦਾ ਟੈਸਟ ਹੋਣਾ, ਉਹ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਣਾ, ਇਹ ਤਾਂ ਆ ਗਈ ਲਗਭਗ, ਠੀਕ ਆ, ਥੋੜ੍ਹਾ ਹੀ ਟਾਈਮ ਹੈ ਨਾ ਬੱਚਿਆਂ ਕੋਲ ਤਾਂ, ਹੈ ਨਾ, ਜਿਨ੍ਹਾਂ ਨੇ ਇਹ ਪੇਪਰ ਭਰ ਰੱਖਿਆ। ਉਸ ਤੋਂ ਬਾਅਦ ਅੱਗੇ ਆ ਗਿਆ ਗਿਆਰਾਂ ਦੋ ਹਜ਼ਾਰ ਚੌਵੀ, ਇਹਦੇ ਵਿੱਚ ਸਟੈਨੋ ਟਾਈਪਿਸਟ ਦੀਆਂ ਪੋਸਟਾਂ ਸੀ। ਇਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੁਆਰਾ ਭਰਤੀ ਨਿਕਲੀ ਸੀ। ਇਹਦਾ ਵੀ ਇਕੱਤੀ ਅੱਠ ਦੋ ਹਜ਼ਾਰ ਚੌਵੀ ਨੂੰ ਅਤੇ ਇਹਦਾ ਵੀ ਸਕਿੱਲ ਟੈਸਟ ਪੰਦਰਾਂ ਨੌ ਚੌਵੀ ਨੂੰ ਹੋਣਾ ਹੈ। ਉਸ ਤੋਂ ਬਾਅਦ ਅੱਗੇ ਆ ਗਿਆ clerk cum data entry operator, ਇਹ ਵੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪੋਸਟਾਂ ਕੱਢੀਆਂ ਸੀ। ਇਹਨਾਂ ਦਾ ਪੇਪਰ ਚੌਦਾਂ ਨੌ ਚੌਵੀ ਨੂੰ ਅਤੇ ਸਕਿੱਲ ਟੈਸਟ ਚੌਵੀ ਨੌ ਚੌਵੀ ਨੂੰ ਹੋਣਾ। ਉਸ ਤੋਂ ਬਾਅਦ ਪ੍ਰੋਗਰਾਮਰ ਦੀਆਂ ਪੋਸਟਾਂ ਕੱਢੀਆਂ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ, ਇਹਦਾ ਪੇਪਰ ਉਨੱਤੀ ਨੌ ਚੌਵੀ ਨੂੰ ਹੋਣਾ, ਠੀਕ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੂਨੀਅਰ ਇਨਵਾਇਰਨਮੈਂਟਲ ਇੰਜੀਨੀਅਰ। ਤੁਸੀਂ ਇੱਕ ਵਾਰੀ ਸਾਰੇ ਦੇਖ ਲਿਓ, ਆਪਾਂ ਫਟਾਫਟ ਸਾਰੇ ਤੁਹਾਡੇ ਕਰਵਾ ਦੇਣੇ, ਠੀਕ ਆ। ਉਹਦੇ ਜੂਨੀਅਰ ਇਨਵਾਇਰਨਮੈਂਟਲ ਇੰਜੀਨੀਅਰ, ਇਹ ਵੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 'ਚ ਭਰਤੀ ਨਿਕਲੀ ਸੀ ਅਤੇ ਉਨੱਤੀ ਨੌ ਚੌਵੀ ਨੂੰ ਪੇਪਰ ਆ। ਜੂਨੀਅਰ ਸਾਇੰਟੀਫਿਕ ਅਫਸਰ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਭਰਤੀ ਹੈ ਇਹ, ਅਤੇ ਇਹ ਵੀ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ। ਅਸਿਸਟੈਂਟ ਪ੍ਰੋਗਰਾਮਰ ਦਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਭਰਤੀ ਹੈ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਹੈ ਇਹਦਾ ਵੀ। ਕੇਅਰ ਟੇਕਰ ਦੀਆਂ ਪੋਸਟਾਂ ਆਈਆਂ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 'ਚ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਹੈ ਵੀ। ਉਹ ਤੋਂ ਬਾਅਦ ਲਾਇਬ੍ਰੇਰੀ ਸਹਾਇਕ, ਠੀਕ ਆ, ਲਾਇਬ੍ਰੇਰੀ ਸਹਾਇਕ ਦਾ ਪੂਰਾ ਲੇਖਾ ਵਿਭਾਗ ਦੇ ਵਿੱਚ ਪੋਸਟਾਂ ਨਿਕਲੀਆਂ ਸੀ, ਉਨੱਤੀ ਨੌ ਚੌਵੀ ਨੂੰ ਪੇਪਰ ਇਹਦਾ। ਸਹਾਇਕ ਲਾਇਬ੍ਰੇਰੀਅਨ ਦਾ, ਸਾਹਿਬ ਸਹਾਇਕ ਲਾਇਬ੍ਰੇਰੀਅਨ ਦੀ ਜਿਹੜੇ ਪੋਸਟਾਂ ਆਈਆਂ ਸੀ, ਉਹ ਭਾਸ਼ਾ ਵਿਭਾਗ ਦੇ ਵਿੱਚ ਆਈਆਂ ਸੀ ਇਹ ਪੋਸਟਾਂ, ਤੇ ਇਹਨਾਂ ਦੇ ਵੀ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਆ, ਠੀਕ ਆ। ਉਸ ਤੋਂ ਬਾਅਦ ਲਾਇਬ੍ਰੇਰੀਅਨ ਦੀ ਪੋਸਟ ਸੱਭਿਆਚਾਰਕ ਮਾਮਲੇ ਵਿਭਾਗ ਦੇ ਵਿੱਚ ਆਈ ਸੀ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਆ। ਡਾਟਾ ਐਂਟਰੀ ਆਪਰੇਟਰ ਦੀਆਂ ਪੋਸਟਾਂ ਜਿਹੜੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 'ਚ ਆਈਆਂ ਸੀ, ਇਹਨਾਂ ਦਾ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਆ ਅਤੇ ਤੇਰਾਂ ਦਸ ਦੋ ਹਜ਼ਾਰ ਚੌਵੀ ਨੂੰ ਟਾਈਪਿੰਗ ਟੈਸਟ ਆ ਜੋ ਤੁਹਾਡਾ ਹੋਣਾ। ਉਸ ਤੋਂ ਬਾਅਦ ਗਲਾਸ ਬਲੋਅਰ ਕਮ ਸਟੋਰ ਕੀਪਰ ਦੀਆਂ ਪੋਸਟਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 'ਚ ਆਈਆਂ ਸੀ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਇਹਨਾਂ ਦਾ। ਲਾਇਬ੍ਰੇਰੀਅਨ ਦੀਆਂ ਪੋਸਟਾਂ ਆਈਆਂ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਇਹਨਾਂ ਦਾ ਵੀ। ਉਹ ਤੋਂ ਬਾਅਦ ਏਸੀ ਆਪਰੇਟਰ ਦੀਆਂ ਪੋਸਟਾਂ ਆਈਆਂ ਸੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ, ਇਹਨਾਂ ਦਾ ਵੀ ਪੇਪਰ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ। ਜਿਨ੍ਹਾਂ ਦਾ ਹੁਣ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਆ, ਉਹਨਾਂ ਸਾਰਿਆਂ ਦਾ ਇੱਕੇ ਪੇਪਰ ਹੋਊਗਾ, ਠੀਕ ਆ। ਧਿਆਨ ਰੱਖਿਓ ਵੀ ਪੇਪਰ ਉਹਨਾਂ ਸਾਰਿਆਂ ਨੂੰ ਇੱਕੇ ਫੋਰਮੈਟ, ਸਿਲੇਬਸ ਉਹਨਾਂ ਨੇ ਸੇਮ ਜਿਹਾ ਰੱਖਿਆ ਹੋਊਗਾ, ਇੱਕੇ ਪੇਪਰ ਪਾ ਦੇਣਾ ਉਹਨਾਂ ਨੇ, ਠੀਕ ਆ। ਉਸ ਤੋਂ ਬਾਅਦ ਅੱਗੇ junior engineer the town and planning ਵਿਭਾਗ ਦੇ ਵਿੱਚ ਨਿਕਲਣੀ ਸੀ, ਉੱਨੀ ਨੌ ਦਸ ਉੱਨੀ ਦਸ ਦੋ ਹਜ਼ਾਰ ਚੌਵੀ ਨੂੰ ਪੇਪਰ, ਉੱਨੀ ਅਕਤੂਬਰ ਨੂੰ ਪੇਪਰ ਇਹਨਾਂ ਦਾ। ਉਹਦੇ ਜੂਨੀਅਰ ਇੰਜੀਨੀਅਰ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਨਿਕਲਿਆ ਸੀ ਅਤੇ ਇਹਨਾਂ ਦਾ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਆ। ਉਹ 'ਤੇ ਮੈਟਰਨ ਦੀਆਂ ਪੋਸਟਾਂ, ਚਾਰ ਕੁ ਪੋਸਟਾਂ ਸੀ ਮੈਟਰਨ ਦੀਆਂ ਤਾਂ, ਅਤੇ ਦਫ਼ਤਰ ਵਧੀਆ ਡਾਇਰੈਕਟਰ ਪੰਜਾਬ ਪੁਲਿਸ ਜੇਲ੍ਹ ਪੰਜਾਬ ਜ਼ਿਲ੍ਹਾ ਪੰਜਾਬ ਦੇ ਵਿੱਚ ਨਿਕਲੀਆਂ ਸੀ। ਇਹਨਾਂ ਦਾ ਛੱਬੀ ਜਾਂ ਸਤਾਈ ਤਰੀਕ ਨੂੰ ਪੇਪਰ ਹੋ ਸਕਦਾ ਅਤੇ ਦੋ ਤਰੀਕਾਂ ਲਾਣੀਆਂ ਹੋਈਆਂ ਹਜੇ ਉਹਨਾਂ ਨੇ, ਮਤਲਬ ਕਿ ਪੂਰੀ ਇੱਕ ਪਰਫੈਕਟ ਨਹੀਂ ਕਰੀ ਵੀ ਕਿਹੜੀ ਤਰੀਕ ਹੋ ਸਕਦੀ ਹੈ, ਛੱਬੀ ਜਾਂ ਸਤਾਈ ਨੂੰ, ਠੀਕ ਆ। ਅਤੇ ਇਹਦਾ ਸਕਿੱਲ ਟੈਸਟ ਜਿਹੜਾ ਮਤਲਬ ਕਿ ਫਿਜ਼ੀਕਲ ਟੈਸਟ ਹੋਣਾ ਹੈ, ਫਿਜ਼ੀਕਲ ਮਾਪਦੰਡ ਆ, ਹੈ ਨਾ, ਦੌੜ ਵਗੈਰਾ, ਹੈ ਨਾ, ਰੱਸਾ ਚੜ੍ਹਨਾ, ਜੋ ਵੀ ਉਹ ਟੈਸਟ ਆ, ਉਹ ਸੋਲਾਂ ਜਨ ਨਵੰਬਰ ਨੂੰ, ਸੋਲਾਂ ਨਵੰਬਰ ਨੂੰ ਜਾਂ ਸਤਾਰਾਂ ਨਵੰਬਰ ਨੂੰ ਪੇਪਰ ਹੋ ਜਾਏਗਾ, ਠੀਕ ਆ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਪੇਪਰ ਹੋ ਗਿਆ, ਉਸ ਤੋਂ ਬਾਅਦ ਇਹ ਫਿਜ਼ੀਕਲ ਟੈਸਟ ਸੋਲਾਂ ਜਾਂ ਸਤਾਰਾਂ ਨਵੰਬਰ ਨੂੰ ਹੋ ਜਾਏਗਾ। ਉਸ ਤੋਂ ਬਾਅਦ ਬਾਰਡਰ ਦੀਆਂ, ਜੇਲ੍ਹ ਵਾਰਡਰ ਦੀਆਂ ਪੋਸਟਾਂ ਹੈ, ਵਾਰਡਰ ਮਤਲਬ ਜੇਲ੍ਹ ਵਾਰਡਰ ਦੀਆਂ ਪੋਸਟਾਂ ਇਸੇ ਵਿਭਾਗ ਦੇ ਵਿੱਚ ਪੰਜਾਬ ਪੁਲਿਸ ਦੇ ਠੀਕ ਆ, ਵਿਭਾਗ ਦੇ ਜੇਲ੍ਹਾਂ ਵਿਭਾਗ ਦੇ ਵਿੱਚ, ਠੀਕ ਆ, ਇਹਨਾਂ ਦਾ ਵੀ ਛੱਬੀ ਜਾਂ ਸਤਾਈ ਨੂੰ ਪੇਪਰ ਇੱਕੇ ਹੋਏਗਾ ਇਹਨਾਂ ਦਾ, ਜੇਲ੍ਹ ਵਾਰਡਰ ਤੇ ਮੈਟਰੋਨ ਦਾ, ਠੀਕ ਆ, ਤੇ ਛੱਬੀ ਜਾਂ ਸਤਾਈ ਅਕਤੂਬਰ ਨੂੰ ਹੋਵੇਗਾ ਪੇਪਰ ਇਹ, ਠੀਕ ਆ, ਤੇ ਸੋਲਾਂ ਜਾਂ ਸਤਾਰਾਂ ਨਵੰਬਰ ਨੂੰ ਇਹਨਾਂ ਦਾ ਫਿਜ਼ੀਕਲ ਟੈਸਟ ਹੋਏਗਾ। ਬਹੁਤ ਬੜੀ ਭਰਤੀ ਹੈ ਵੀ ਹੈ ਨਾ ਜੇਲ੍ਹ ਵਾਰਡਰ ਦੀ। ਉਹਦਾ ਸੀਨੀਅਰ ਸਹਾਇਕ I T, ਇਹ ਸੈਰ ਸਪਾਟਾ ਵਿਭਾਗ ਪੰਜਾਬ ਦੇ ਵਿੱਚ ਤੇਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਅੱਠ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਸਕਿੱਲ ਟੈਸਟ ਹੋਵੇਗਾ। ਤਕਨੀਕੀ ਸਹਾਇਕ, ਜਿਨ੍ਹਾਂ ਨੂੰ ਕਹਿ ਦਿੰਦੇ ਪ੍ਰਸ਼ਾਸਨਿਕ ਸੁਧਾਰ ਅਤੇ ਲੋਕ ਸਹਾਇ ਸ਼ਿਕਾਇਤਾਂ ਵਿਭਾਗ ਦੇ ਵਿੱਚ, ਇਹਨਾਂ ਦਾ ਤੇਈ ਗਿਆਰਾਂ ਚੌਵੀ ਨੂੰ ਪੇਪਰ ਹੋਵੇਗਾ, ਜਿਹਨਾਂ ਤਕਨੀਕੀ ਸਹਾਇਕ ਦੀਆਂ ਪੋਸਟਾਂ ਭਰੀਆਂ। ਉਸ ਤੋਂ ਬਾਅਦ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ, ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਜਿਹਨਾਂ ਪ੍ਰਸ਼ਾਸਨਿਕ ਸੁਧਾਰ ਅਤੇ ਲੋਕ ਸ਼ਿਕਾਇਤਾਂ ਵਿਭਾਗ ਦੇ ਵਿੱਚ ਪੋਸਟਾਂ ਆਈਆਂ ਸੀ, ਇਹ ਇਹਨਾਂ ਦਾ ਤੇਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਏਗਾ। ਤੇ ਸੀਨੀਅਰ ਸਹਾਇਕ ਦੀਆਂ ਪੋਸਟਾਂ ਜਿਹੜੀਆਂ ਬਹੁਤ ਬੜੀ ਭਰਤੀ ਹੈ, ਬੀ ਗ੍ਰੇਡ ਦੀ ਭਰਤੀ ਆ ਨਾ, ਸਾਰਿਆਂ ਨੂੰ ਇੰਤਜ਼ਾਰ ਆ ਜਿਸ ਦਾ ਹਨਾ, ਪਿਛਲੇ ਸਾਲ ਦੀ ਡੇਟ ਐਕਸਟੈਂਡ ਹੁੰਦੀ ਆ ਰਹੀ ਹੈ। ਸਾਰੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਸੀਨੀਅਰ ਸਹਾਇਕ ਦੀਆਂ ਪੋਸਟਾਂ ਦੀ ਮਤਲਬ ਕਿ ਭਰਤੀ ਹੋਣ ਜਾ ਰਹੀ ਹੈ। ਇਹਨਾਂ ਦਾ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਆ। ਬਹੁਤ ਹੀ ਸੁਨਹਿਰੀ ਮੌਕਾ, ਜਿਨ੍ਹਾਂ ਨੇ ਇਹ ਪੇਪਰ ਭਰਿਆ, ਬੀ ਗ੍ਰੇਡ ਦੀ ਪੋਸਟ ਲੈਣੀ ਆ, ਠੀਕ ਆ, ਲੈਵਲ ਛੇ ਦੇ ਵਿੱਚ ਪੈਂਤੀ ਚਾਰ ਸੌ ਬੇਸਿਕ ਪੇ ਆ, ਠੀਕ ਆ, ਤੇ ਇਹ ਪੋਸਟ ਦੇ ਉੱਤੇ ਜ਼ੋਰ ਲਗਾ ਦੇਣ, ਟਾਈਮ ਪਿਆ ਬਹੁਤ। ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਆ ਤੇ ਸੱਤ ਬਾਰਾਂ ਦੋ ਹਜ਼ਾਰ ਚੌਵੀ ਨੂੰ ਜਾਂ ਅੱਠ ਬਾਰਾਂ ਦੋ ਹਜ਼ਾਰ ਚੌਵੀ ਨੂੰ, ਸੱਤ ਜਾਂ ਅੱਠ ਦਸੰਬਰ ਨੂੰ ਇਹਨਾਂ ਦਾ ਟਾਈਪਿੰਗ ਟੈਸਟ ਹੋ ਜਾਏਗਾ। ਉਸ ਤੋਂ ਬਾਅਦ ਨਿੱਜੀ ਸਹਾਇਕ, ਜਿਹਨੂੰ ਕਹਿ ਦਿੰਦੇ ਆ ਪਰਸਨਲ ਅਸਿਸਟੈਂਟ ਪੀ ਏ, ਠੀਕ ਆ, ਉਹ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਦੇ ਵਿੱਚ, ਠੀਕ ਆ, ਤੇ ਇਹਦੀ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਏਗਾ ਤੇ ਗਿਆਰਾਂ ਜੂਨ ਦੋ ਹਜ਼ਾਰ ਪੱਚੀ, ਸੌਰੀ ਜੂਨ ਗਿਆ ਹੋ ਗਿਆ, ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਦਾ ਸਕਿੱਲ ਟੈਸਟ ਹੋਣਾ। ਚੌਵੀ ਨਵੰਬਰ ਨੂੰ ਪੇਪਰ ਹੋ ਜਾਣਾ, ਦੇਖ ਲਓ, ਉਹਦਾ ਗਿਆਰਾਂ ਜਨਵਰੀ ਨੂੰ ਜਾ ਕੇ ਸਕਿੱਲ ਟੈਸਟ ਹੋਣਾ ਇਹਦਾ ਨਿੱਜੀ ਸਹਾਇਕ ਦਾ। ਉਹਦੇ ਜ਼ਿਲ੍ਹਾ ਖਜ਼ਾਨਚੀ, ਜ਼ਿਲ੍ਹਾ ਖਜ਼ਾਨਚੀ ਦੀਆਂ ਜਿਹੜੇ ਪੋਸਟਾਂ ਸੀ ਖਜ਼ਾਨਾ ਤੇ ਲੇਖਾ ਵਿਭਾਗ ਦੇ ਵਿੱਚ, ਠੀਕ ਆ, ਤੇ ਇਹ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ, ਮਤਲਬ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ। ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਜਿਹੜਾ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ, ਠੀਕ ਆ, ਪੋਸਟਾਂ ਸੀ, ਇਹ ਵੀ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਤੇ ਇਹਨਾਂ ਦਾ ਸਕਿੱਲ ਟੈਸਟ ਹੈ ਜਿਹੜਾ ਇਹ ਹੋਣਾ ਹੈ ਸੱਤ ਦਸੰਬਰ ਦੋ ਹਜ਼ਾਰ ਚੌਵੀ ਜਾਂ ਅੱਠ ਦਸੰਬਰ ਦੋ ਹਜ਼ਾਰ ਚੌਵੀ ਨੂੰ, ਦੋ ਤਰੀਕਾਂ ਲਾਣੀਆਂ ਹੋਈਆਂ, ਠੀਕ ਆ। ਉੱਥੇ ਸਰਵੇਅਰ ਦੀਆਂ ਪੋਸਟਾਂ ਆ ਗਈਆਂ ਪੂਰਾ ਲੇਖਾ ਵਿਭਾਗ ਪੰਜਾਬ ਦੇ ਵਿੱਚ ਤੀਹ ਗਿਆਰਾਂ ਚੌਵੀ ਨੂੰ। ਪ੍ਰੂਫ ਰੀਡਰ ਦੀਆਂ ਪੋਸਟਾਂ ਭਾਸ਼ਾ ਵਿਭਾਗ ਦੇ ਵਿੱਚ ਤੀਹ ਗਿਆਰਾਂ ਚੌਵੀ ਨੂੰ। ਕਾਪੀ ਹੋਲਡਰ ਦੀਆਂ ਭਾਸ਼ਾ ਵਿਭਾਗ ਦੇ ਵਿੱਚ ਪੋਸਟਾਂ ਤੀਹ ਗਿਆਰਾਂ ਚੌਵੀ ਨੂੰ ਪੇਪਰ ਹੋਣਾ ਇਹਨਾਂ ਦਾ ਵੀ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਅੱਗੇ ਆ ਗਏ ਸ਼ਿਪ ਮਾਡਲਿੰਗ ਇੰਸਟ੍ਰਕਟਰ, ਨਵੀਆਂ ਜਿਹੀਆਂ ਪੋਸਟਾਂ, ਠੀਕ ਆ। Ship modelling instructor D P I college ਦੇ ਵਿੱਚ ਤੀਹ ਗਿਆਰਾਂ ਚੌਵੀ ਨੂੰ। Aero modelling instructor D P I college ਦੇ ਵਿੱਚ ਤੀਹ ਗਿਆਰਾਂ ਚੌਵੀ ਨੂੰ। clerk ਦੀਆਂ ਪੋਸਟਾਂ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਪੰਜ ਦੋ ਹਜ਼ਾਰ ਚੌਵੀ ਦੀ ਐਡਵਰਟਾਈਜ਼ਮੈਂਟ ਆ, ਤੀਹ ਗਿਆਰਾਂ ਚੌਵੀ ਨੂੰ ਪੇਪਰ ਹੋਣਾ ਇਹਨਾਂ ਦਾ ਤੇ ਚੌਦਾਂ ਜਾਂ ਪੰਦਰਾਂ ਦਸੰਬਰ ਨੂੰ ਟਾਈਪਿੰਗ ਟੈਸਟ ਹੋ ਜਾਏਗਾ। ਸਟੋਰ ਕੀਪਰ ਦੀਆਂ ਪੋਸਟਾਂ ਸਿਵਲ ਏਵੀਏਸ਼ਨ ਵਿਭਾਗ ਦੇ ਵਿੱਚ ਤੀਹ ਗਿਆਰਾਂ ਤੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਏਗਾ ਤੇ ਚੌਦਾਂ ਜਾਂ ਪੰਦਰਾਂ ਦਸੰਬਰ ਨੂੰ ਇਸ ਦਾ ਸਕਿੱਲ ਟੈਸਟ ਹੋ ਜਾਏਗਾ। ਸਟੈਨੋ ਟਾਈਪਿਸਟ ਦੀਆਂ ਪੋਸਟਾਂ ਜਿਹੜੀਆਂ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਆਈਆਂ, ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਪੇਪਰ ਹੋ ਜਾਏਗਾ, ਗਿਆਰਾਂ ਜੂਨ ਸੌਰੀ ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਸਕਿੱਲ ਟੈਸਟ ਹੋ ਜਾਏਗਾ। ਸੀਨੀਅਰ ਸਹਾਇਕ ਲੇਖਾ, ਸੀਨੀਅਰ ਸਹਾਇਕ ਜਿਹੜੇ ਆਡਿਟਡ, ਠੀਕ ਹੈ, ਆਡਿਟ ਦੀਆਂ ਮਤਲਬ ਕਿ ਅਕਾਊਂਟ ਦੀਆਂ ਪੋਸਟਾਂ ਸੀ ਨਾ ਸੀਨੀਅਰ ਸਹਾਇਕ ਦੀਆਂ, ਪੰਜਾਬ ਰਾਜ ਲੋਟਰੀ ਡਿਪਾਰਟਮੈਂਟ ਦੇ ਵਿੱਚ ਚੌਦਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ, ਮਤਲਬ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਤੇ ਸੱਤ ਦਸੰਬਰ ਦੋ ਹਜ਼ਾਰ ਚੌਵੀ ਜਾਂ ਅੱਠ ਦਸੰਬਰ ਨੂੰ ਇਹਨਾਂ ਦਾ ਸਕਿੱਲ ਟੈਸਟ।
ਮੇਰੇ ਖਿਆਲ 'ਚ ਇਸ ਦੇ ਵਿੱਚ ਤਰੀਕ ਚੇਂਜ ਹੋ ਸਕਦੀ ਹੈ, ਕਿਉਂਕਿ ਸਕਿੱਲ ਟੈਸਟ ਪਹਿਲਾਂ ਨਹੀਂ, ਸ਼ਾਇਦ ਇਹ ਗਲਤ ਨਾ ਪੈ ਗਈ ਹੋਊਗੀ ਉਹਨਾਂ 'ਤੇ, ਠੀਕ ਹੈ ਨਾ? ਇਸ ਦਾ ਸ਼ਾਇਦ ਤਰੀਕ ਚੇਂਜ ਹੋ ਸਕਦੀ ਆ। ਸਾਈਟ ਦੇ ਉੱਤੇ ਦਿਖਾ ਵੀ ਰਹੇ ਆ ਕੋਰੀਜੈਂਡਮ, ਸ਼ਾਇਦ ਦੁਬਾਰਾ ਚੇਂਜ ਹੋ ਕੇ ਆਵੇ, ਕੁਝ ਗਲਤੀਆਂ ਉਹਨਾਂ ਵੱਲੋਂ ਹੈ ਨਾ ਠੀਕ ਕਰਕੇ ਸੋਧੀਆਂ ਜਾਣ ਮੇਰੇ ਖਿਆਲ 'ਚ, ਹੈ ਨਾ, ਪੀ ਟ੍ਰਿਪਲ ਐਸ ਬੀ ਵੱਲੋਂ। ਅੱਗੇ ਜੂਨੀਅਰ ਐਡੀਟਰ ਦੀਆਂ ਪੋਸਟਾਂ ਵਿੱਤ ਵਿਭਾਗ ਦੇ ਵਿੱਚ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਇਹਨਾਂ ਦਾ। ਡਿਪਟੀ ਰੇਂਜਰ ਦੀਆਂ ਵਣ ਵਿਭਾਗ ਦੇ ਵਿੱਚ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਤੇ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਸਕਿੱਲ ਟੈਸਟ ਹੋਵੇਗਾ। ਅਤੇ ਦੋਸਤੋ, ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਓ, ਕਿਉਂਕਿ ਹਰੇਕ ਭਰਤੀ ਬਾਰੇ ਆਪਾਂ ਉੱਥੇ ਅਪਡੇਟ ਪਾਉਂਦੇ ਰਹਿੰਦੇ ਹਾਂ ਅਤੇ ਆਪਾਂ ਕੁਇਜ਼ ਵੀ ਪਾਉਂਦੇ ਹਾਂ ਉੱਥੇ, ਅਤੇ ਤੁਹਾਨੂੰ YouTube ਦੀ ਵੀਡੀਓ ਦਾ ਲਿੰਕ ਵੀ ਉੱਥੇ ਮਿਲ ਜਾਇਆ ਕਰੇਗਾ, ਜਿਹੜੀ ਕਰੰਟ ਅਫੇਅਰ ਦੀ ਆਪਾਂ ਤੁਹਾਨੂੰ ਤਿਆਰੀ ਕਰਵਾਉਣੀ ਆ। ਕੈਟਾਗਰੀ ਵਾਈਜ਼ ਤਿਆਰੀ ਕਰਵਾਵਾਂਗੇ ਵਧੀਆ ਤਰੀਕੇ ਨਾਲ ਅਤੇ ਨਾਲ ਦੀ ਨਾਲ ਨੋਟਸ ਵੀ ਆਪਾਂ ਪ੍ਰੋਵਾਈਡ ਕਰਵਾਉਂਦੇ ਜਾਵਾਂਗੇ ਤੁਹਾਨੂੰ, ਜਿੰਨੀਆਂ ਵੀ ਬੜੀਆਂ ਭਰਤੀਆਂ ਉਹਨਾਂ ਸਾਰਿਆਂ ਦੇ। ਅਤੇ ਅੱਗੇ ਆ ਗਿਆ ਉਨਤਾਲੀਵੀਂ ਜਿਹੜੀ ਹੈ ਲੈਬੋਰਟਰੀ ਅਸਿਸਟੈਂਟ ਦੀ, ਇਹ ਡਾਇਰੈਕਟਰ ਫੋਰੈਂਸਿਕ ਸਾਇੰਸ ਲੈਬੋਰਟਰੀ ਪੰਜਾਬ ਦੇ ਵਿੱਚ ਲੈਬੋਰਟਰੀ ਅਸਿਸਟੈਂਟ ਦੀ ਪੋਸਟ 'ਤੇ ਪੰਦਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਏਗਾ। ਖੋਜ ਸਹਾਇਕ ਗ੍ਰੇਡ ਬੀ ਦੀਆਂ ਜਿਹੜੀ ਪੋਸਟਾਂ ਸੀ ਜਲ ਸਰੋਤ ਵਿਭਾਗ ਦੇ ਵਿੱਚ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਪੇਪਰ। ਜੂਨੀਅਰ ਡਰਾਫਟਸਮੈਨ ਦਾ ਪੰਜਾਬ ਮੰਡੀ ਬੋਰਡ, ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ, ਜਿਹਨੂੰ ਪੀ ਡਬਲਿਊ ਡੀ ਕਹਿ ਦਿੰਦੇ ਆ, ਅਤੇ ਪੰਜਾਬ ਮੰਡੀ ਬੋਰਡ ਦੀਆਂ ਜੂਨੀਅਰ ਡਰਾਫਟਸਮੈਨ ਦੀਆਂ ਪੋਸਟਾਂ ਬਾਈ ਦਸੰਬਰ ਨੂੰ ਪੇਪਰ ਹੋਏਗਾ ਇਹਨਾਂ ਦਾ। ਕੁਆਲਿਟੀ ਮੈਨੇਜਰ ਦੀਆਂ ਜਿਹੜੀ ਸ਼ਹਿਰੀ ਹਵਾਬਾਜ਼ੀ ਵਿਭਾਗ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਏਗਾ। ਉਸ ਤੋਂ ਬਾਅਦ ਡਰਾਫਟਸਮੈਨ ਦਾ ਪੇਪਰ ਆ ਜਿਹੜਾ, ਡਰਾਫਟਸਮੈਨ ਦੀਆਂ ਪੋਸਟਾਂ ਸੀ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ। ਤਕਨੀਕੀ ਸਹਾਇਕ ਦੀਆਂ ਸਮਾਜਿਕ ਨਿਆਂ ਅਧਿਕਾਰਤ ਅਤੇ ਘੱਟ ਗਿਣਤੀ ਵਿਭਾਗ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਹੈ। ਜੂਨੀਅਰ ਸਿਵ ਇੰਜੀਨੀਅਰ ਜਿਹੜੇ ਸਿਵਲ ਦੇ ਆ, ਇਹ ਆਪਣੇ ਜਲ ਸਰੋਤ ਵਿਭਾਗ ਪੰਜਾਬ ਦੇ ਵਿੱਚ, ਠੀਕ ਆ, ਅਤੇ ਇਹਨਾਂ ਦਾ ਵੀ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ। ਤਕਨੀਕੀ ਸਹਾਇਕ ਦੀਆਂ ਪੋਸਟਾਂ ਸੀ, ਠੀਕ ਆ, ਟੈਕਨੀਕਲ ਅਸਿਸਟੈਂਟ ਦੀਆਂ, ਇਹਨਾਂ ਦਾ ਸਿਵਲ ਏਵੀਏਸ਼ਨ ਦੀਆਂ ਪੋਸਟਾਂ ਸੀ, ਇਹ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ। ਮੱਛੀ ਪਾਲਣ ਅਫਸਰ ਮੱਛੀ ਪਾਲਣ ਵਿਭਾਗ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ। ਮਤਲਬ ਕਿ ਨਿੱਕੀ ਤੋਂ ਨਿੱਕੀ ਹਰੇਕ ਪੋਸਟ ਦਾ ਮਤਲਬ ਕਿ ਤਰੀਕ ਐਲਾਨ ਦਿੱਤੀ ਹੈ ਪੀ ਟ੍ਰਿਪਲ ਐਸ ਬੀ ਨੇ। ਬਹੁਤ ਵਧੀਆ ਗੱਲ ਆ, ਬੱਚੇ ਆਪਣੀ ਤਿਆਰੀ ਪ੍ਰੋਪਰ ਕਰਦੇ ਰਹਿਣ। ਕਿਉਂ ਡੈਰੀ ਵਿਕਾਸ ਇੰਸਪੈਕਟਰ ਡੈਰੀ ਵਿਕਾਸ ਵਿਭਾਗ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਇਹਨਾਂ ਦਾ ਵੀ। ਉਸ ਤੋਂ ਬਾਅਦ ਬਿਜਲੀ ਸਾਜ਼ ਕੰਮ junior technician F C R ਦੇ ਵਿੱਚ ਪੋਸਟਾਂ ਸੀ, ਇਹ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਆ। ਲਾਈਨ ਸੁਪਰਡੈਂਟ ਪਾਵਰ ਨਵੀਂ ਅਤੇ ਨਵ ਨਵਿਆਉਣਯੋਗ ਊਰਜਾ, ਠੀਕ ਆ, ਜਿਹਨੂੰ ਕਹਿ ਦਿੰਦੇ ਆ ਰੀਨਿਊਏਬਲ ਐਨਰਜੀ ਵਾਲਾ ਡਿਪਾਰਟਮੈਂਟ ਹੋਣਾ, ਠੀਕ ਆ, ਅਤੇ ਲਾਈਨ ਸੁਪਰਡੈਂਟ ਦੀ ਪੋਸਟਾਂ ਸੀ, ਉੱਤੇ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਏਗਾ ਉਹਨਾਂ ਦਾ ਵੀ। ਅਤੇ ਉਸ ਤੋਂ ਬਾਅਦ ਡਰਾਈਵਰ ਦੀਆਂ ਪੋਸਟਾਂ ਜਿਹੜੀਆਂ ਵੇਰੀਅਸ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਨਿਕਲੀਆਂ ਸੀ, ਉਹਨਾਂ ਦਾ ਪੇਪਰ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ। ਤਬਲਾ ਇੰਸਟਰਕਟਰ ਦੀਆਂ ਪੋਸਟਾਂ ਡੀ ਪੀ ਆਈ ਕਾਲਜ 'ਚ ਨਿਕਲੀਆਂ, ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਇਹਨਾਂ ਦਾ ਵੀ। ਉਹ ਸ਼ਿਪ ਮਾਡਲਿੰਗ ਸਟੋਰ ਕੀਪਰ ਦੀਆਂ ਪੋਸਟਾਂ ਡੀ ਪੀ ਆਈ ਕਾਲਜ 'ਚ ਨਿਕਲੀਆਂ ਸੀ, ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਇਹਨਾਂ ਦਾ ਵੀ। ਟੈਕਨੀਸ਼ੀਅਨ ਗ੍ਰੇਡ ਵਨ ਦੀਆਂ ਪੋਸਟਾਂ ਸਿਵਲ ਏਵੀਏਸ਼ਨ ਵਿਭਾਗ ਦੇ ਵਿੱਚ ਸਿਵਲ ਏਵੀਏਸ਼ਨ ਵਿਭਾਗ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਇਹਨਾਂ ਦਾ ਵੀ। ਟੈਕਨੀਕਲ ਅਫਸਰ ਦੀਆਂ ਪੋਸਟਾਂ ਜਿਹੜਾ ਸਿਵਲ ਏਵੀਏਸ਼ਨ ਦੇ ਵਿੱਚ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ। ਟੈਕਨੀਸ਼ੀਅਨ ਗ੍ਰੇਡ ਤਿੰਨ ਦੀਆਂ ਜਿਹੜਾ ਸਿਵਲ ਏਵੀਏਸ਼ਨ ਦੀਆਂ ਵਿਭਾਗ ਦੀਆਂ ਪੋਸਟਾਂ ਟੈਕਨੀਸ਼ੀਅਨ ਗ੍ਰੇਡ ਤਿੰਨ, ਇਹ ਵੀ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਹੈ। ਉਸ ਤੋਂ ਬਾਅਦ ਅੱਗੇ ਆ ਗਿਆ Labour inspector grade one, labour inspector grade one ਦੀਆਂ ਪੋਸਟਾਂ ਲੇਬਰ ਡਿਪਾਰਟਮੈਂਟ ਦੇ ਵਿੱਚ ਆਈਆਂ ਸੀ ਨਾ ਲੇਬਰ ਇੰਸਪੈਕਟਰ ਦੀਆਂ, ਤੇ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ ਹੈ। ਬਹੁਤ ਸਾਰੇ ਬੱਚਿਆਂ ਨੇ ਇਹ ਪੇਪਰ ਭਰ ਰੱਖੇ ਆ। ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਣਾ ਇਹ ਵੀ ਪੇਪਰ। ਲੈਬੋਰਟਰੀ ਅਟੈਂਡੈਂਟ ਦਾ, ਠੀਕ ਆ, ਫੋਰੈਂਸਿਕ ਵਿਭਾਗ ਪੰਜਾਬ ਦੇ ਵਿੱਚ, ਫੋਰੈਂਸਿਕ ਸਾਇੰਸ ਲੈਬੋਰਟਰੀ ਪੰਜਾਬ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਸੀ ਡਾਇਰੈਕਟਰੇਟ ਦੇ ਵਿੱਚ ਲੈਬੋਰਟਰੀ ਅਟੈਂਡੈਂਟ ਦੀਆਂ, ਬਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ। ਲਾ ਅਫਸਰ ਦੀਆਂ ਪੋਸਟਾਂ ਜਲ ਸਰੋਤ ਵਿਭਾਗ ਦੇ ਵਿੱਚ ਅਠਾਈ ਸੌਰੀ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ। ਖੋਜ ਸਹਾਇਕ ਦੀਆਂ ਪੋਸਟਾਂ ਭਾਸ਼ਾ ਵਿਭਾਗ ਪੰਜਾਬ ਦੇ ਵਿੱਚ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ। ਇੰਸਟ੍ਰਕਟਰ ਦੀਆਂ ਪੋਸਟਾਂ ਜਿਹੜੀਆਂ ਭਾਸ਼ਾ ਵਿਭਾਗ ਪੰਜਾਬ ਦੇ ਵਿੱਚ ਨਿਕਲੀਆਂ ਸੀ, ਠੀਕ ਆ, ਉਹਨਾਂ ਦਾ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ। ਖੋਜ ਸਹਾਇਕ ਗ੍ਰੇਡ ਏ, ਜਿਹੜਾ ਖੋਜ ਸਹਾਇਕ ਗ੍ਰੇਡ ਏ ਜਲ ਸਰੋਤ ਵਿਭਾਗ ਪੰਜਾਬ, ਜਲ ਸਰੋਤ ਵਿਭਾਗ ਪੰਜਾਬ ਦੀਆਂ ਪੋਸਟਾਂ ਖੋਜ ਸਹਾਇਕ ਗ੍ਰੇਡ ਏ ਦੀਆਂ, ਇਹਨਾਂ ਦਾ ਦੋ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣਾ। ਉਸ ਤੋਂ ਬਾਅਦ ਅਕਾਊਂਟੈਂਟ ਦੀਆਂ ਪੋਸਟਾਂ ਜਿਹੜੀਆਂ, ਅਕਾਊਂਟੈਂਟ ਦੀਆਂ ਪੋਸਟਾਂ ਕਿੱਥੇ? ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਵਿੱਚ ਆ, ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਇਹਨਾਂ ਦੀਆਂ, ਠੀਕ ਆ, ਖੇ ਅਕਾਊਂਟੈਂਟ ਦੀਆਂ ਪੋਸਟਾਂ ਦਾ, ਠੀਕ ਆ, ਖੇਤੀਬਾੜੀ ਵਿਭਾਗ ਦੇ ਵਿੱਚ ਜੋ। ਉਸ ਤੋਂ ਬਾਅਦ ਮਲਟੀਪਰਪਸ ਫਿਸ਼ਰੀਜ਼ ਸਕਿਲਡ ਵਰਕਰ ਦੀਆਂ ਜਿਹੜੀਆਂ ਪੋਸਟਾਂ ਆਈਆਂ ਸੀ ਮੱਛੀ ਪਾਲਣ ਡਾਇਰੈਕਟਰ ਅਤੇ ਵਾਰਡਨ ਮੱਛੀ ਪਾਲਣ ਵਿਭਾਗ ਦੇ ਵਿੱਚ, ਉਹਨਾਂ ਅਠਾਈ ਫਰ ਸੌਰੀ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਇਹਨਾਂ ਦਾ ਵੀ, ਠੀਕ ਹੈ। ਉਹ 'ਤੇ ਲੈਬੋਰਟਰੀ ਟੈਕਨੀਸ਼ੀਅਨ ਦੀਆਂ ਪੋਸਟਾਂ ਆਈਆਂ ਸੀ ਜਿਹੜੀਆਂ ਡਾਇਰੈਕਟਰ ਅਤੇ ਵਾਰਡਨ ਮੱਛੀ ਪਾਲਣ ਵਿਭਾਗ ਦੇ ਵਿੱਚ, ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ। clerk ਲੀਗਲ ਦੀਆਂ ਪੋਸਟਾਂ ਆਈਆਂ ਸੀ ਜਿਹੜੀਆਂ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ, ਉਹਨਾਂ ਦਾ ਵੀ ਨੌ ਮਤਲਬ ਨਵੰਬਰ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ, ਠੀਕ ਆ। ਇਹ ਸਾਰੀਆਂ ਮਤਲਬ ਕਿ ਭਰਤੀਆਂ ਦੀਆਂ ਤਰੀਕਾਂ ਅੱਜ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਨੋਟੀਫਿਕੇਸ਼ਨ ਕੱਢਿਆ ਪੀ ਟ੍ਰਿਪਲ ਐਸ ਬੀ ਨੇ, ਠੀਕ ਆ। ਬਹੁਤ ਹੀ ਵਧੀਆ ਗੱਲ ਆ ਕਿ ਸਾਰੀਆਂ ਤਰੀਕਾਂ ਲਾਉਣ 'ਤੇ ਹੁਣ ਬੱਚੇ ਤਿਆਰੀ ਕਰ ਸਕਦੇ ਆ, ਠੀਕ ਆ। ਆਪਣਾ ਟੈਲੀਗ੍ਰਾਮ ਜੁਆਇਨ ਕਰ ਲਓ, ਇੱਥੇ ਤੁਹਾਨੂੰ ਅਪਡੇਟ ਹਰੇਕ ਭਰਤੀ ਬਾਰੇ ਮਿਲਦਾ ਰਹੇਗਾ। ਆਪਾਂ ਤਿਆਰੀ ਵੀ ਕਰਵਾਵਾਂਗੇ। ਹਰੇਕ ਵੀਡੀਓ ਦਾ ਲਿੰਕ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ ਹੀ ਮਿਲੇਗਾ। Nokri Guru ਆਪਣਾ ਟੈਲੀਗ੍ਰਾਮ ਆ, ਠੀਕ ਆ, ਸਰਚ ਕਰ ਸਕਦੇ ਹੋ। ਇਸ ਦਾ ਲਿੰਕ ਵੀ ਤੁਹਾਨੂੰ ਇਸ ਨੰਬਰ ਦੇ ਉੱਤੇ ਮਿਲ ਜਾਏਗਾ, ਤੁਸੀਂ ਇਸ ਨੰਬਰ 'ਤੇ ਮੈਸੇਜ ਕਰਕੇ ਲਿੰਕ ਮੰਗ ਸਕਦੇ ਹੋ ਟੈਲੀਗ੍ਰਾਮ ਦਾ। ਅਤੇ ਆਪਣੀ ਐਪ ਵੀ ਹੈ, ਐਪ ਦੇ ਉੱਤੇ ਵੀ ਆਪਾਂ ਨੋਟਸ ਤੁਹਾਨੂੰ ਬਣਾ ਕੇ ਪਾਵਾਂਗੇ, ਠੀਕ ਆ, ਅਤੇ ਤੁਸੀਂ ਉਸ ਤੋਂ ਵੀ ਤਿਆਰੀ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।